ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਹਰ ਪ੍ਰਾਣ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ। ਹਰ ਪ੍ਰਾਣ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ। ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਰੰਗ ਤੁਮਾਰੇ ਲਾਲ ਭਏ ਹੈ, RAM ਨਾਮ ਰਸ ਮਾਤੇ। ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦਿਸ਼ਟ ਤੁਹਾਰੀ ਹਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦਿਸ਼ਟ ਤੁਹਾਰੀ ਹਾਤੇ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵ ਗੰਧਾਰੀ ਰਾਗ, ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਹਰ ਪ੍ਰਾਣ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ। ਰਹਾਉ। ਪਰਮੇਸ਼ਰ ਦੀ ਕਿਰਪਾ, ਸਤਿਗੁਰੂ ਦੀ ਅਪਰੰਪਾਰ ਬਖਸ਼ਿਸ਼, ਹੁਕਮ ਸਰਵਣ ਕਰ ਰਹੇ ਹੋ ਔਰ ਹਰੀ ਪਰਮਾਤਮਾ ਦੀ, ਪ੍ਰਭੂ ਦੀ ਕਿਰਪਾ ਦੇ ਨਾਲ ਸਾਡੇ ਪ੍ਰਾਨਾਂ ਦਾ ਉਹ ਸੁਖਦਾਤਾ, ਉਹ ਸਾਨੂੰ ਹਰ ਤਰ੍ਹਾਂ ਦੇ ਸੁੱਖ ਬਖਸ਼ਿਸ਼ ਕਰਨ ਵਾਲਾ, ਗੁਰ ਪ੍ਰਸਾਦ ਕਾਹੂ ਜਾਤੇ, ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦ। ਪਰਮੇਸ਼ਰ ਕਿਰਪਾ ਕਰੇ ਤੇ ਪਿਆਰਿਓ, ਸਾਡੇ ਜਿਹੜੇ ਸਾਹ ਨੇ ਉਹ ਸੁੱਖਾਂ ਦੇ ਨਾਲ ਪਰਮੇਸ਼ਰ ਦੀ ਕਿਰਪਾ ਦੇ ਨਾਲ ਚੱਲ ਰਹੇ ਨੇ, ਕਿਉਂਕਿ ਸਾਨੂੰ ਪਾਲਣ ਵਾਲਾ, ਸਾਡਾ ਆਧਾਰ, ਸਾਨੂੰ ਸੰਭਾਲਣ ਵਾਲਾ, ਸਾਨੂੰ ਜਨਮ ਦੇਣ ਵਾਲਾ, ਸਾਨੂੰ ਇਹ ਦੁਨੀਆ ਵਿਖਾਉਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਹੈ ਤੇ ਗੁਰੂ ਦੀ ਕਿਰਪਾ ਦੇ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ ਤੇ ਉਸ ਦੀ ਪ੍ਰਾਪਤੀ ਦੇ ਨਾਲ ਸਾਡਾ ਜਿਹੜਾ ਇੱਥੇ ਸਰੀਰ ਚੱਲ ਰਿਹਾ ਹੈ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਹੁਣ ਪੰਕਤੀ ਦੇ ਵਿੱਚ ਸਤਿਗੁਰੂ ਸਪਸ਼ਟ ਕਰਕੇ ਸਮਝਾਉਂਦੇ ਨੇ ਕਿ ਜਿਹੜੇ ਗੁਰੂ ਦੇ ਬਣ ਗਏ, ਜਿਹੜੇ ਪਰਮੇਸ਼ਰ ਦੇ ਨਾਲ ਜੁੜ ਗਏ, ਜਿਹੜੇ ਬੰਦਗੀ ਦੇ ਵਿੱਚ ਜੁਟ ਗਏ, ਉਹ ਪ੍ਰੀਤਮ ਦੇ ਹੋ ਗਏ, ਅਕਾਲ ਪੁਰਖ ਪਰਮਾਤਮਾ ਦੇ ਹੋ ਗਏ। ਉਹਨਾਂ ਤੇ ਕਾਲ ਪਿਆਰਿਓ ਜ਼ੋਰ ਨਹੀਂ ਪਾਉਂਦਾ ਤੇ ਕਾਲ ਉਹਨਾਂ ਨੂੰ ਖਾ ਨਹੀਂ ਸਕਦਾ। ਜਦੋਂ ਇਸ ਦੁਨੀਆ ਤੋਂ ਜਾਣਗੇ, ਖੁਸ਼ੀਆਂ ਦੇ ਵਾਜੇ ਵਜਾ ਕੇ ਜਾਣਗੇ, ਸਾਡੇ ਮਨਾਂ 'ਚ ਹੋਵੇਗਾ ਕਿ ਸਾਡੇ ਵਿੱਚੋਂ ਚੱਲਿਆ, ਪਰ ਪਰਮੇਸ਼ਰ ਦੇ ਦਰ ਦੇ ਉੱਤੇ ਉਸਦੀ ਸਿਫਤ ਸਲਾਹ ਹੋਵੇਗੀ ਤੇ ਉਹਨੂੰ ਜਮਦੂਤ ਲੈਣ ਨਹੀਂ ਆਉਂਦੇ, ਉਹਨੂੰ ਪਿਆਰਿਓ ਧਰਮਰਾਜ ਦੇ ਦੂਤ ਲੈਣ ਆਉਂਦੇ। ਆਪ ਜੀ ਦੇ ਨਾਲ ਅੱਗੇ ਵੀ ਇੱਕ ਵਾਰ ਇਹ ਰਚਨਾ ਸਾਂਝੀ ਕੀਤੀ ਹੈ ਕਿ ਇਹ ਜਿਹੜਾ ਅਜਾਮਲ ਇੱਕ ਬੜਾ ਹੀ ਵਿਭਚਾਰੀ, ਮਾਇਆ ਦੇ ਵਿੱਚ ਗਲਤਾਨ, ਕਿਸੇ ਗੱਲ ਦੀ ਕਮੀ ਨਹੀਂ, ਐਸ਼ੋ ਇਸ਼ਰਤ ਇੰਨੀ ਕੁ ਕਿ ਐਸ਼ੋ ਇਸ਼ਰਤ ਦੇ ਵਿੱਚ ਰੁੱਝਿਆ ਹੋਇਆ ਆਪਣਾ ਸਾਰਾ ਜੀਵਨ ਜਿਹੜਾ ਉਹ ਨਰਕ ਵਰਗਾ ਕਰ ਲੈਂਦਾ। ਘਰ ਪਰਿਵਾਰ ਵੱਲੇ ਧਿਆਨ ਨਹੀਂ ਦਿੰਦਾ, ਪਤਨੀ ਹੈ, ਬੱਚਾ ਕੋਈ ਨਹੀਂ, ਤੇ ਪਰਮੇਸ਼ਰ ਦੀ ਭਗਤੀ ਵੱਲੇ ਵੀ ਧਿਆਨ ਨਹੀਂ, ਵਿਭਚਾਰੀ ਹੈ, ਸ਼ਰਾਬੀ ਹੈ, ਕਬਾਬੀ ਹੈ, ਔਰ ਇੱਥੋਂ ਤੱਕ ਕਿ ਹਰ ਭੈੜਾ ਕੰਮ ਉਹਦੇ ਜਿਵੇਂ ਹਿੱਸੇ ਦੇ ਵਿੱਚ ਆਇਆ ਹੋਵੇ ਕਰਨ ਵਾਸਤੇ। ਸਮਾਂ ਬੀਤਦਾ ਗਿਆ, ਸਮਾਂ ਬੀਤਦਾ ਗਿਆ, ਸਰੀਰ ਜ਼ਰਜ਼ਰ ਹੁੰਦਾ ਗਿਆ ਤੇ ਸੋਝੀ ਆਉਣੀ ਸ਼ੁਰੂ ਹੋ ਗਈ। ਪਰਮੇਸ਼ਰ ਦੀ ਸੋਝੀ ਆਉਣੀ ਸ਼ੁਰੂ ਹੋ ਗਈ ਕਿ ਜਿਵੇਂ ਸਤਿਗੁਰੂ ਕਹਿੰਦੇ ਆ ਨਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਪਿਆਰਿਓ, ਠੋਕਰ ਵੱਜਣੀ ਹੋਵੇ ਜਿਸ ਮਨੁੱਖ ਨੂੰ, ਸਤਿਗੁਰੂ ਨੇ ਉਹਦੇ ਤੇ ਕਿਰਪਾ ਕਰਨੀ ਹੋਵੇ ਤੇ ਫਿਰ ਪਿਆਰਿਓ, ਉਹ ਇੱਕ ਪਲਕ ਝਪਕਣ ਦੇ ਸਮੇਂ ਦੇ ਵਿੱਚ ਆਪਣਾ ਸ਼ਬਦ ਉਹਦੇ ਅੰਦਰ ਇੰਟਰ ਕਰ ਦੇਵੇਗਾ ਔਰ ਪਿਛਲਾ ਜੀਵਨ ਬਦਲ ਕੇ ਰਹਿ ਜਾਏਗਾ। ਸਾਰਾ ਜੀਵਨ ਜਿਹੜਾ ਵਿਅਰਥ ਸੀ, ਉਹਦੀ ਸੋਝੀ ਪਵੇਗੀ ਕਿ ਸਾਰੀ ਉਮਰ ਮੈਂ ਕੋਈ ਚੱਜ ਦਾ ਕੰਮ ਕੀਤਾ ਹੀ ਨਹੀਂ, ਤੇ ਪਰਮੇਸ਼ਰ ਦੇ ਦਰ ਤੇ ਕੀ ਮੂੰਹ ਵਿਖਾਵਾਂਗਾ, ਕਾਲਾ ਮੂੰਹ ਲੈ ਕੇ ਜਾਵਾਂਗਾ। ਔਰ ਪਰਮੇਸ਼ਰ ਦੀ ਐਸੀ ਕਿਰਪਾ ਹੋਈ, ਮਨ ਦੇ ਵਿੱਚ ਉਹਦੇ ਸਤਿਗੁਰੂ ਦੇ ਦਰ ਦੀ ਧਿਰਤਾ ਬੱਝੀ ਹੈ, ਮਨ 'ਚ ਪ੍ਰਮਾਤਮਾ ਨੂੰ ਅਜੇ ਯਾਦ ਹੀ ਕਰਦਾ ਪਿਆਰਿਓ। ਤੇ ਜਿਵੇਂ ਕਹਿੰਦੇ ਆ ਨਾ, ਇੱਕ ਕਦਮ ਗੁਰੂ ਦਰ ਵੱਲੇ ਪੁੱਟ ਕੇ ਵੇਖੋ, 10 ਕਦਮ ਸਤਿਗੁਰੂ ਅੱਗੋਂ ਲੈਣ ਆਉਂਦਾ। ਹੁਣ ਇਤਨਾ ਮਾੜਾ ਬੰਦਾ ਹੋਵੇ, ਇਤਨੇ ਗਲਤ ਕੰਮ ਕਰਦਾ ਹੋਵੇ, ਪਰਮੇਸ਼ਰ ਨੇ ਨੇੜੇ ਹੋ ਕੇ ਸੁਣੀ ਪਿਆਰਿਓ, ਤੇ ਉਸੇ ਵੇਲੇ ਹੀ ਚਾਰ ਪੰਜ ਸਾਧੂਆਂ ਦੇ ਰੂਪ ਵਿੱਚ ਅਕਾਲ ਪੁਰਖ ਪਰਮਾਤਮਾ ਉਹਨਾਂ ਦੇ ਦਰ ਤੇ ਆ ਗਏ। ਅਜੇ ਮਨ ਦੇ ਵਿੱਚ ਵਿਚਾਰ ਚੱਲਦੀ ਹੈ ਕਿ ਮਾੜੇ ਕੰਮ ਛੱਡ ਕੇ ਕੋਈ ਨੇਕੀ ਦਾ ਕੰਮ ਕੀਤਾ ਜਾਵੇ, ਕੋਈ ਚੰਗਾ ਕੰਮ ਕੀਤਾ ਜਾਵੇ, ਕੋਈ ਪਰਮੇਸ਼ਰ ਦੀ ਭਗਤੀ ਕੀਤੀ ਜਾਵੇ, ਕੋਈ ਅੰਨ ਜਲ ਕਿਸੇ ਨੂੰ ਛਕਾਇਆ ਜਾਵੇ, ਕੋਈ ਸਾਧੂ ਸੰਤਾਂ ਦੀ ਸੇਵਾ ਕੀਤੀ ਜਾਵੇ। ਪਿਆਰਿਓ, ਇਹ ਅਜੇ ਮਨ ਦੇ ਵਿੱਚ ਵਿਚਾਰਾਂ ਆਉਂਦੀਆਂ ਨੇ, ਦਰਵਾਜ਼ੇ ਦੇ ਉੱਤੇ ਔ ਲਖ ਨਿਰੰਜਣ ਦੀ ਆਵਾਜ਼ ਆ ਰਹੀ ਹੈ, ਅਕਾਲ ਪੁਰਖ ਪਰਮਾਤਮਾ ਦੀ ਆਵਾਜ਼ ਆਉਂਦੀ ਹੈ, ਸੱਦ ਦੀ ਆਵਾਜ਼ ਆਉਂਦੀ ਹੈ। ਬੂਹਾ ਖੜਕਿਆ, ਦੇਖਿਆ ਕੌਣ ਹੈ ਪਿਆਰਿਓ? ਕਹਿਣ ਲੱਗੇ, ਭਾਈ ਸਿੰਘਾ, ਕੋਈ ਗੱਫਾ ਪਾਣੀ ਛਕਾਵੇਂਗਾ ਸਾਨੂੰ? ਹੁਣ ਮਨ ਦੇ ਵਿੱਚ ਤਾਂ ਸੋਚ ਨਹੀਂ ਲਿਆ, ਪਰਮੇਸ਼ਰ ਉਸੇ ਵੇਲੇ ਹਾਜ਼ਰ ਹੋ ਗਿਆ। ਕਹਿਣ ਲੱਗਾ, ਜੀ ਮੈਂ ਤੇ ਉਡੀਕ ਹੀ ਕਰ ਰਿਹਾ, ਕੋਈ ਗੁਰਮੁਖ ਪਿਆਰਾ ਆਵੇ, ਆਪਣੇ ਦੁੱਖੜੇ ਪੈਰਾਂ ਵਿੱਚ ਡਿੱਗ ਕੇ ਉੱਚੀ ਉੱਚੀ ਧਾਈ ਮਾਰ ਕੇ ਰੋਇਆ। ਅਜਾਮਲ ਕਹਿਣ ਲੱਗਾ, ਸਤਿਗੁਰੂ, ਐ ਸਾਧੂ ਸੰਤ ਜੀਓ, ਮੇਰਾ ਸਾਰਾ ਜੀਵਨ ਵਿਅਰਥ ਮੈਂ ਗਵਾ ਲਿਆ, ਮੈਨੂੰ ਮਾੜੀ ਜਿਹੀ ਹੁਣ ਸਮਝ ਪਈ ਆ, ਕਿਰਪਾ ਕਰਕੇ ਮੇਰੇ ਗ੍ਰਹਿ ਦੇ ਵਿੱਚ ਆਓ, ਮੈਂ ਤੁਹਾਡੇ ਜਲ ਦੇ ਨਾਲ ਇਸ਼ਨਾਨ ਕਰਾਵਾਂ, ਤੁਹਾਨੂੰ ਸੁੰਦਰ ਪੋਸ਼ਾਕੇ ਪਹਿਨਾਵਾਂ, ਤੁਹਾਨੂੰ ਚੰਗਾ ਖਾਣ ਵਾਸਤੇ, ਬੈਠਣ ਵਾਸਤੇ ਜਗ੍ਹਾ ਦੇਵਾਂ ਔਰ ਖਾਣਾ ਖਵਾਵਾਂ। ਹੁਣ ਅਕਾਲ ਪੁਰਖ ਪ੍ਰਮਾਤਮਾ ਦੇ ਦਰ ਤੇ ਆਵਾਜ਼ ਗਈ ਹੋਵੇ ਤੇ ਪਿਆਰਿਓ, ਅਕਾਲ ਪੁਰਖ ਪ੍ਰਮਾਤਮਾ ਸੁਣੇ ਨਾ, ਬੜੇ ਆਦਰ ਦੇ ਨਾਲ ਦੀਆ ਆਦਰ ਲੀਆ ਬੁਲਾਏ, ਅੰਦਰ ਲੰਘਾ ਲਿਆ, ਇਸ਼ਨਾਨ ਪਾਣ ਕਰਾਏ, ਵਸਤਰ ਨਵੇਂ ਲਿਆ ਕੇ ਭੇਟਾ ਕੀਤੀ ਤੇ ਪਿਆਰਿਓ, ਬੜੇ ਪ੍ਰੇਮ ਦੇ ਨਾਲ ਖਾਣਾ ਬਣਾ ਕੇ, ਜਦੋਂ ਮਨ ਦੇ ਵਿੱਚ ਸ਼ਰਧਾ ਹੋਵੇ ਨਾ, ਆਪਾਂ ਰੋਜ਼ਾਨਾ ਹੀ ਇਹ ਗੱਲ ਕਰਦੇ ਪਿਆਰਿਓ, ਮਨ ਦੇ ਵਿੱਚ ਸ਼ਰਧਾ ਭਾਵਨਾ ਹੋਵੇ, ਇੱਕ ਖਿਣ ਦੇ ਵਿੱਚ ਕਾਇਆ ਪਲਟ ਹੋ ਜਾਣੀ ਜੇ। ਤੇ ਜੇ ਸ਼ਰਧਾ ਤੋਂ ਬਗੈਰ ਕੰਮ ਕੀਤਾ ਪਿਆਰਿਓ, ਉਹ ਸਦੀਆਂ ਲੱਗ ਜਾਣਗੀਆਂ, ਬੜੇ ਜਨਮ ਲੱਗਣਗੇ, ਕਿਤੇ ਵੀ ਸੁਧਾਰ ਨਹੀਂ ਹੋਵੇਗਾ। ਸੋ ਕਹਿਣ ਦਾ ਭਾਵ, ਇਤਨੀ ਪ੍ਰੇਮ ਭਾਵਨਾ ਦੇ ਨਾਲ ਸੇਵਾ ਕੀਤੀ। ਕਹਿਣ ਲੱਗੇ, ਮੰਗ ਲਾ ਅਜਾਮਲ, ਕੀ ਮੰਗਣਾ ਚਾਹੁੰਦਾ ਹੈ?
ਅਜਾਮਲ ਦੀਆਂ ਅੱਖਾਂ ਦੇ ਵਿੱਚ ਅੱਥਰੂ ਵਹਿ ਰਹੇ ਨੇ। ਕਹਿੰਦਾ, ਜੀ ਮੇਰਾ ਉਧਾਰ ਕਰੋ, ਮੈਂ ਬਹੁਤ ਜ਼ਿੰਦਗੀ ਦੇ ਵਿੱਚ ਪਾਪ ਕੁਕਰਮ ਕੀਤੇ ਨੇ, ਮੇਰੇ ਤੇ ਕਿਰਪਾ ਕਰੋ, ਮੇਰਾ ਸਾਰਾ ਭਾਰ ਉਤਾਰਾ ਕਰ ਦੇਵੋ। ਤੇ ਉਹ ਸਾਧੂ ਜਨ ਕਹਿਣ ਲੱਗੇ, ਭਲਿਆ, ਤੇਰੇ ਘਰ ਇੱਕ ਪੁੱਤਰ ਪੈਦਾ ਹੋਵੇਗਾ ਤੇ ਉਸ ਦਾ ਨਾਮ ਰੱਖ ਲਈਂ ਨਰਾਇਣ। ਇੰਨੀ ਗੱਲ ਕਹਿ ਕੇ ਬੂਹਿਓਂ ਬਾਹਰ ਹੋ ਗਏ। ਕੁਝ ਤੁਛ ਭੇਟਾ ਦੇਣ ਵਾਸਤੇ ਗਲੀ ਦੇ ਵਿੱਚ ਵੇਖਿਆ ਤੇ ਕੁਝ ਨਜ਼ਰ ਹੀ ਨਹੀਂ ਆਇਆ। ਨਜ਼ਰ ਕੀ ਆਉਣਾ ਸੀ, ਅਕਾਲ ਪੁਰਖ ਪਰਮਾਤਮਾ ਖੁਦ ਆਏ ਸੀ। ਇੰਨਾ ਹੁਕਮ ਲਾ ਕੇ ਚਲੇ ਗਏ ਨੇ ਜੀ। ਸਮਾਂ ਪਿਆ, ਪੁੱਤਰ ਨੇ ਜਨਮ ਲਿਆ ਹੈ ਤੇ ਸਾਧੂ ਸੰਤਾਂ ਦੇ ਕਹਿਣ ਮੁਤਾਬਕ ਨਾਮ ਰੱਖ ਲਿਆ ਜੀ ਨਾਰਾਇਣ। ਤੇ ਨਾਰਾਇਣ ਨਾਮ ਪਿਆਰਿਓ ਜਿਹੜਾ ਹੈ ਪੁੱਤਰ ਦਾ, ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਨਾਰਾਇਣ ਹੈ, ਰਾਮ ਹੈ, ਅੱਲਾ ਹੈ, ਵਾਹਿਗੁਰੂ ਹੈ, ਸਾਰੇ ਨਾਮ ਨਿਰੰਜਨ ਹੈ, ਇਹ ਸਭ ਨਾਮ ਪਰਮੇਸ਼ਰ ਦੇ ਨੇ ਪਿਆਰਿਓ। ਹੁਣ ਬੱਚਾ ਸਹਿਜੇ ਸਹਿਜੇ ਵੱਡਾ ਹੋ ਰਿਹਾ ਹੈ। ਹਰ ਰੋਜ਼ਾਨਾ ਹੀ ਉਹਨੂੰ ਕੋਈ ਦਿਹਾੜੀ ਦੇ ਵਿੱਚ ਪਿਆਰ ਸਤਿਕਾਰ ਬਖਸ਼ਿਸ਼ ਕਰਦਾ, ਕਿਉਂਕਿ ਇੱਕੋ ਇੱਕ ਪੁੱਤਰ ਬਖਸ਼ਿਸ਼ ਹੋਇਆ ਵੀ ਸਾਧੂ ਸੰਤਾਂ ਦੀ ਸੰਗ ਕੀਤਿਆਂ, ਤੇ ਨਾਰਾਇਣ ਨਾਰਾਇਣ ਕਰਕੇ ਰੋਜ਼ਾਨਾ ਹੀ ਆਵਾਜ਼ਾਂ ਮਾਰਦਾ ਹੈ। ਸਹਿਜੇ ਸਹਿਜੇ ਬੱਚਾ ਵੱਡਾ ਹੋਇਆ, ਸੁਰਤੀ ਸੰਭਲੀ, ਭੱਜਾ ਫਿਰਦਾ ਹੈ ਘਰ ਦੇ ਕੰਮਾਂ ਦੇ ਵਿੱਚ, ਐ ਨੂੰ ਭੱਜਦਾ, ਐ ਨੂੰ ਵੇਖ ਵੇਖ ਕੇ ਖੁਸ਼ ਹੁੰਦਾ ਹੈ। ਉਧਰੋਂ ਪਿਆਰਿਓ ਸਮਾਂ ਉਸ ਅਜਾਮਲ ਦਾ ਵੀ ਪੂਰਾ ਹੋ ਚੁੱਕਿਆ ਜ਼ਿੰਦਗੀ ਦਾ। ਜਦੋਂ ਜ਼ਿੰਦਗੀ ਦਾ ਸਮਾਂ ਪੂਰਾ ਹੋ ਗਿਆ, ਮੌਤ ਬਰੂਹਾਂ ਦੇ ਉੱਤੇ ਆਵਾਜ਼ਾਂ ਪਈ ਮਾਰਦੀ ਹੈ, ਉਸ ਵੇਲੇ ਪਿਆਰਿਓ ਨਰਾਇਣ ਨੂੰ ਆਵਾਜ਼ਾਂ ਮਾਰਦਾ ਹੈ, ਨਾਰਾਇਣ ਇੱਧਰ ਆ, ਨਾਰਾਇਣ ਇੱਧਰ ਆ। ਉੱਪਰੋਂ ਆਵਾਜ਼ ਆਈ ਕਿ ਇੱਕ ਬੜਾ ਭ੍ਰਸ਼ਟੀ, ਪਾਪੀ, ਕੁਕਰਮੀ ਬੰਦਾ ਹੈ, ਜਮਦੂਤਾਂ ਨੂੰ ਸੁਨੇਹਾ ਮਿਲਿਆ ਕਿ ਜਾ ਕੇ ਲੈ ਕੇ ਆਓ। ਹੁਣ ਜਮਦੂਤਾਂ ਨੇ ਜਦੋਂ ਉਤਾਰਾ ਕੀਤਾ ਪਿਆਰਿਓ ਬੂਹੇ ਅੱਗੇ, ਤੇ ਅੰਦਰ ਆਵਾਜ਼ ਆ ਰਹੀ, ਨਾਰਾਇਣ ਇੱਧਰ ਆ, ਨਾਰਾਇਣ ਇੱਧਰ ਆ। ਹੁਣ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਵੇ ਪਿਆਰਿਓ, ਜਮਦੂਤ ਭੂਤ ਉੱਥੇ ਨਹੀਂ ਆਉਂਦੇ। ਗਲੀ ਦੇ ਵਿੱਚ ਉਡੀਕਦੇ ਨੇ, ਕਦੋਂ ਇਹ ਸਿਮਰਨ ਬੰਦ ਕਰੇ, ਕਦੋਂ ਰੱਬ ਦਾ ਨਾਂ ਲੈਣਾ ਬੰਦ ਕਰੇ, ਇਹਨੂੰ ਚੁੱਕੀਏ, ਬੰਨ੍ਹ ਕੇ ਅੱਗੇ ਲਾਈਏ ਤੇ ਲੈ ਕੇ ਜਾਈਏ। ਹੁਣ ਨਰਾਇਣ ਵਾਲੀ ਆਵਾਜ਼ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਪਹੁੰਚੀ, ਬੜੇ ਖੁਸ਼ ਹੋਏ, ਕਹਿਣ ਲੱਗੇ, ਅੱਜ ਭਗਤੀ ਅਜਾਮਲ ਦੀ ਸਫਲੀ ਹੋ ਗਈ ਆ, ਅੱਜ ਉਹਨੂੰ ਜਾ ਕੇ ਲੈ ਕੇ ਆਓ। ਆਪਣੇ ਦੂਤਾਂ ਨੂੰ ਕਿਹਾ, ਅਕਾਲ ਪੁਰਖ ਪਰਮਾਤਮਾ ਦੇ ਦਰ ਤੋਂ ਆਵਾਜ਼ ਆਈ, ਜਾਓ ਜਾ ਕੇ ਅਜਾਮਲ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਲੈ ਕੇ ਆਓ।
ਹੁਣ ਪਾਲਕੀ ਅਕਾਲ ਪੁਰਖ ਦੇ ਵੱਲੋਂ ਤਿਆਰ ਹੋਈ, ਉਧਰੋਂ ਪਾਲਕੀ ਜਿਹੜੀ ਉਹਦੇ ਘਰ ਦੇ ਵਿੱਚ ਉਤਰਦੀ ਹੈ ਤੇ ਜਿਹੜੇ ਦੂਤ ਨੇ ਉਹ ਤਾਂ ਅੰਦਰ ਇੰਟਰ ਹੋ ਗਏ ਕਿਉਂਕਿ ਰੱਬ ਦਾ ਨਾਮ ਚੱਲਦਾ ਹੈ, ਤੇ ਜਿਹੜੇ ਜਮਦੂਤ ਸੀਗੇ ਉਹ ਬਾਹਰ ਉਡੀਕਦੇ ਰਹੇ ਕਿਉਂਕਿ ਉਹਨਾਂ ਦੀ ਡਿਊਟੀ ਵੀ ਲੱਗੀ ਸੀ ਭਈ ਅਜਾਮਲ ਪਾਪੀ ਉਹਨੂੰ ਚੁੱਕ ਕੇ ਲੈ ਕੇ ਆਉਣਾ। ਹੁਣ ਪਿਆਰਿਓ, ਜਦੋਂ ਪਾਲਕੀ ਤਿਆਰ ਹੋਈ ਹੈ, ਪਾਲਕੀ ਵਿਹੜੇ ਦੇ ਵਿੱਚ ਉਤਰੀ ਹੈ, ਉਧਰੋਂ ਉਸ ਦੇ ਸੁਆਸੇ ਪੂਰੇ ਹੋ ਗਏ ਨੇ। ਦੂਤਾਂ ਨੇ ਉਹਨੂੰ ਉਹਦੇ ਵਿੱਚ ਪਾਇਆ ਪਾਲਕੀ ਦੇ, ਲੈ ਕੇ ਤੇ ਚਲੇ ਗਏ। ਤੇ ਜਿਹੜੇ ਜਮਦੂਤ ਸੀ ਉਹਨਾਂ ਨੇ ਜਾ ਕੇ ਧਰਮਰਾਜ ਦੇ ਦਰ ਤੇ ਗਿਲਾ ਕੀਤਾ, ਤੁਸੀਂ ਸਾਨੂੰ ਘੱਲਿਆ ਸੀ ਕਿ ਅਜਾਮਲ ਨੂੰ ਚੁੱਕ ਕੇ ਲਿਆਓ, ਅਜਾਮਲ ਨੂੰ ਤਾਂ ਦੂਤ ਚੁੱਕ ਕੇ ਲੈ ਆਏ। ਧਰਮਰਾਜ ਹੱਸ ਕੇ ਕਹਿਣ ਲੱਗਾ, ਭਲਿਓ ਇੱਦਾਂ ਹੀ ਹੋਣਾ ਸੀ। ਏਕ ਸਿਮਰਨ, ਏਕ ਖਿਣ ਕੇ ਸਿਮਰਨ ਪਾਪੀ ਤਰੇ ਅਨੇਕ। ਪਿਆਰਿਓ, ਇੱਕ ਖਿਣ ਦਾ ਸਿਮਰਨ ਜਿਹੜਾ ਹੈ ਪਾਪੀਆਂ ਨੂੰ ਤਾਰ ਦਿੰਦਾ ਜੇ, ਪਾਪੀ ਬੰਦੇ ਵੀ ਤਰ ਜਾਂਦੇ ਆ। ਔਰ ਪਾਪ ਦਾ ਮਤਲਬ ਇਹ ਨਹੀਂ ਕਿ ਸਾਡੇ ਸਾਹਮਣੇ ਨਜ਼ਰ ਆਵੇ ਪਾਪ ਹੈ। ਪਿਆਰਿਓ, ਰੋਜ਼ਾਨਾ ਅੱਖਾਂ ਨਾਲ ਬਹੁਤ ਪਾਪ ਕਰਦੇ ਹਾਂ, ਰੋਜ਼ਾਨਾ ਨੱਕ ਨਾਲ ਬਹੁਤ ਪਾਪ ਕਰਦੇ ਹਾਂ, ਰੋਜ਼ਾਨਾ ਕੰਨਾਂ ਨਾਲ ਚੁਗਲੀਆਂ ਸੁਣ ਕੇ ਪਾਪ ਕਰਦੇ ਹਾਂ, ਰੋਜ਼ਾਨਾ ਜ਼ਬਾਨ ਨਾਲ ਬੋਲ ਕੇ ਪਾਪ ਕਰਦੇ ਹਾਂ ਪਿਆਰਿਓ। ਪਰ ਰੋਜ਼ਾਨਾ ਦੇ ਪਾਪ ਜਿਹੜੇ ਨੇ ਚਿੱਤਰਗੁਪਤ ਬੈਠਾ ਲਿਖੀ ਜਾਂਦਾ ਹੈ ਤੇ ਸਤਿਗੁਰੂ ਨਾਲ ਦੀ ਨਾਲ ਲੇਖਾ ਵੀ ਸਾਫ਼ ਕਰੀ ਜਾਂਦਾ ਹੈ। ਕਿਹਦਾ? ਜਿਹੜਾ ਸਿਮਰਨ ਦੇ ਵਿੱਚ ਜੁੜ ਜਾਵੇ। ਸੋ ਉਹਦਾ ਪਾਰ ਉਤਾਰਾ ਅਜਾਮਲ ਦਾ ਹੋ ਗਿਆ ਜੀ। ਸੰਤ ਤੁਮਾਰੇ ਤੁਮਰੇ ਪ੍ਰੀਤਮ ਤਿਨ ਕੋ ਕਾਲ ਨ ਖਾਤੇ ਦਾ ਭਾਵ ਕਿ ਜਿਹੜੇ ਤੇਰੇ ਜੁੜ ਗਏ ਤੇਰੇ ਨਾਮ ਦੇ ਨਾਲ ਪਿਆਰਿਓ, ਸਤਿਗੁਰੂ ਦੇ ਨਾਮ ਸਿਮਰਨ ਨਾਲ ਜੁੜ ਗਏ, ਉਹਨਾਂ ਨੂੰ ਫਿਰ ਜਮਦੂਤ ਵੀ ਪੋਹ ਨਹੀਂ ਸਕਦੇ। ਜਮਦੂਤ ਨਾ ਨੇੜੇ ਆਵੇਂ, ਜਮਦੂਤ ਨਾ ਆਵੇਂ ਨੇੜੇ, ਰੰਗ ਤੁਮਾਰੇ ਲਾਲ ਭਏ ਹੈ, ਰਾਮ ਨਾਮ ਰਸ ਮਾਤੇ। ਤੇ ਗੁਰੂ ਦੀ ਕਿਰਪਾ ਦੇ ਵਿੱਚ ਰਹਿਣ ਵਾਲਿਆਂ ਦਾ ਪਿਆਰਿਓ ਰੰਗ ਰੂਪ ਚਿਹਰਾ ਮੂਹਰਾ ਸਭ ਬਦਲ ਜਾਂਦਾ ਹੈ। ਰਫਤਾਰ, ਗਫਤਾਰ ਤੇ ਦਸਤਾਰ, ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਪਹਿਚਾਣ ਦਾ ਪ੍ਰਤੀਕ ਬਣਦੀਆਂ ਨੇ। ਤੁਰਨਾ ਜਿਹੜਾ ਹੈ ਪਰਮੇਸ਼ਰ ਦੀ ਰਜ਼ਾ ਦੇ ਵਿੱਚ, ਬੋਲਣਾ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਅਤੇ ਸਤਿਗੁਰੂ ਦੀ ਕਿਰਪਾ ਦੇ ਵਿੱਚ ਰਹਿਣਾ ਜਿਹੜਾ ਉਹਦਾ ਦੇਖਿਆ ਚਿਹਰਾ ਮੋਹਰਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਸਾਰਾ ਕੁਝ ਬਦਲ ਦਿੰਦਾ। ਮਹਾ ਕਿਲਬਿਖ ਕੋਟ ਦੋਖ ਰੋਗਾਂ, ਪ੍ਰਭ ਦਿਸ਼ਟ ਤੁਹਾਰੀ ਹਾਤੇ, ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਮਹਾ ਕਿਲਬਿਖ ਪਿਆਰਿਓ, ਭਿਆਨਕ ਤੋਂ ਭਿਆਨਕ ਰੋਗ, ਕੋਹੜੀ ਰੋਗ ਦੇ ਬਰਾਬਰ ਦੇ ਰੋਗ ਜਿਹੜੇ ਨੇ, ਦੁੱਖ ਨੇ, ਉਹ ਸਤਿਗੁਰੂ ਦੀ ਨਿਗਾਹ ਹੋ ਜਾਏ, ਕਿਰਪਾ ਹੋ ਜਾਏ ਤੇ ਸਾਰੇ ਕੱਟੇ ਜਾਂਦੇ ਨੇ ਅਜਾਮਲ ਵਾਂਗੂ।
ਤੇ ਸਤਿਗੁਰੂ ਕਹਿੰਦੇ, ਸੋਵਤ ਜਾਗ ਭਲਿਆ ਸੁੱਤਾ ਪਿਆ ਏ, ਚੱਲਦਾ ਫਿਰਦਾ ਜ਼ਰੂਰ ਹੈ, ਪਰ ਜਾਗ, ਜਾਗ ਲੈ ਓ ਮਨਾ ਜਾਗ ਲੈ, ਕਹਾਂ ਗਾਫਲ ਸੋਇਆ। ਗਾਫਲ ਤੋਂ ਭਾਵ ਇਹ ਨਹੀਂ ਕਿ ਕੰਬਲ ਓੜ੍ਹ ਕੇ ਘਰਾੜੇ ਮਾਰ ਕੇ ਸੌ ਰਿਹਾ, ਨਹੀਂ, ਚੱਲਦਿਆਂ ਫਿਰਦਿਆਂ ਕਾਰੋਬਾਰ ਕਰਦਿਆਂ ਪਿਆਰਿਓ ਪ੍ਰਭੂ ਦੇ ਨਾਮ ਤੋਂ ਵਿਛੜ ਗਏ ਤੇ ਗਾਫਲ ਨੀਂਦ ਹੈ। ਤੇ ਸਤਿਗੁਰੂ ਕਹਿੰਦੇ ਆ, ਸੋਵਤ ਜਾਗ ਹਰ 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 ਗਾਇਆ, ਵੀ ਸੁੱਤਿਆ ਜਾਗ, ਹਰੀ ਪਰਮਾਤਮਾ ਹਰ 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 ਤਿੰਨ ਵਾਰਾਂ ਕਹਿਣ ਦਾ ਭਾਵ ਕੀ ਹੈ ਕਿ ਲਗਾਤਾਰ ਪਰਮੇਸ਼ਰ ਦੇ ਨਾਲ ਜੁੜ ਜਾ। ਨਾਨਕ ਗੁਰ ਚਰਨ
ਪਰਾਤੇ, ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ, ਹਰ ਵੇਲੇ ਪਰਮੇਸ਼ਰ ਦੀ ਬੰਦਗੀ ਕਰ, ਤੇਰੇ ਤੇ ਕਿਰਪਾ ਹੋ ਜਾਵੇਗੀ, ਸਤਿਗੁਰੂ ਸੱਚੇ ਪਾਤਸ਼ਾਹ ਤੇਰੇ ਤੇ ਤਰੁੱਠ ਜਾਣਗੇ। ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਦੇਵ ਗੰਧਾਰੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਪੰਜਵੇਂ ਪਾਤਸ਼ਾਹ ਜੀ, ਜਿਨ੍ਹਾਂ ਵੱਲੋਂ ਇਹ ਉਚਾਰਨ ਕੀਤਾ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।